ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸੁੱਕੇ ਆਲੂ ਦੀ ਚਟਪਟੀ ਸਬਜ਼ੀ, ਜਿਹੜੀ ਅਸੀਂ ਘਰ ਦੇ ਵਿੱਚ 10 ਮਿੰਟ ਦੇ ਵਿੱਚ ਬਣਾ ਕੇ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਇਹਨੂੰ ਵਰਤ ਵਾਲੇ ਵੀ ਖਾ ਸਕਦੇ ਹਾਂ ਤੇ ਅਸੀਂ ਇਹਨੂੰ ਹਰ ਰੋਜ਼ਾਨਾ ਵੀ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ। ਇਹਨੂੰ ਅਸੀਂ ਰੋਟੀ ਜਾਂ ਪਰੌਂਠੀ ਕਿਸੇ ਵੀ ਚੀਜ਼ ਨਾਲ ਇਹਨੂੰ ਖਾ ਸਕਦੇ ਹਾਂ। ਇਹ ਜਿਹੜੀ ਸਬਜ਼ੀ ਆਲੂ ਦੀ ਸੁੱਕੀ ਸਬਜ਼ੀ ਹੈ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਇਹਦਾ ਜਿਹੜਾ ਸਮਾਨ ਆ ਆਪਾਂ ਨੇ ਤਿਆਰ ਕਰ ਲਿਆ। ਆਪਾਂ ਨੇ ਅੱਧਾ ਕਿਲੋ ਆਲੂ ਲਏ ਤੇ ਆਪਾਂ ਨੇ ਇੱਕ ਬੜਾ ਚਮਚ ਆ ਜਿਹੜਾ ਮੂੰਗਫਲੀ ਦੀ ਕੱਚੀ ਗਿਰੀ ਦਾ ਲਿਆ ਤੇ ਇੱਕ ਪਾਸੇ ਆਪਾਂ ਜਿਹੜੇ ਆਲੂਆਂ ਨੂੰ ਉਬਲਣੇ ਧਰ ਦੇਣਾ ਤੇ ਦੂਸਰੇ ਪਾਸੇ ਆਪਾਂ ਅੱਗ ਤੇ ਕੜਾਹੀ ਨੂੰ ਧਰਤਾ। ਕੜਾਹੀ ਨੂੰ ਅਸੀਂ ਪੂਰੀ ਤਰ੍ਹਾਂ ਪਹਿਲਾਂ ਗਰਮ ਕਰ ਲਿਆ ਤੇ ਉਹਦੇ ਵਿੱਚ ਪਾਤੇ ਅਸੀਂ ਮੂੰਗਫਲੀ ਦੇ ਦਾਣੇ। ਹਾਂਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਦੀ ਨਾਲ ਹਿਲਾਈ ਜਾਣਾ ਤਾਂ ਕਿ ਇਹ ਪੂਰੀ ਤਰ੍ਹਾਂ ਸਾਰੇ ਪਾਸੇ ਤੋਂ ਚੰਗੀ ਤਰ੍ਹਾਂ ਭੁੱਜ ਜਾਵੇ। ਇਹ ਸੁੱਕੀ ਸਬਜ਼ੀ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਹੈ। ਜਿੱਦਾਂ ਹੀ ਅਸੀਂ ਕਿਤੇ ਸਫ਼ਰ 'ਚ ਜਾਣਾ ਜਾਂ ਆਪਾਂ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ, ਇਹਨੂੰ ਆਪਾਂ 10 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਣਾਉਣ ਦਾ ਇਹ ਬਹੁਤ ਹੀ ਆਸਾਨ ਤਰੀਕਾ ਹੈ ਤੇ ਇਹ ਬਣ ਕੇ ਚਟਪਟੀ ਸਬਜ਼ੀ ਸਾਡੀ ਤਿਆਰ ਹੁੰਦੀ ਹੈ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਮੂੰਗਫਲੀ ਨੂੰ। ਭੁੰਨ ਕੇ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਕਰਨਾ। ਠੰਡਾ ਕਰਕੇ ਫਿਰ ਆਪਾਂ ਇਹਦਾ ਜਿਹੜਾ ਛਿਲਕਾ ਆ ਉਹ ਉਤਾਰ ਦੇਣਾ। ਜਦੋਂ ਆਪਾਂ ਇਹਨੂੰ ਦੋ ਹੱਥਾਂ ਦੇ ਵਿੱਚ ਚੰਗੀ ਤਰ੍ਹਾਂ ਮਲਦੇ ਹਾਂ, ਜਿਹੜਾ ਇਹਦਾ ਛਿਲਕਾ ਬਹੁਤ ਆਸਾਨੀ ਦੇ ਨਾਲ ਉਹ ਉਤਰ ਜਾਂਦਾ ਤੇ ਆਪਾਂ ਫਿਰ ਇਹਨੂੰ ਮਿਕਸੀ ਦੇ ਵਿੱਚ ਜਿਹੜਾ ਦਰਦਰਾ ਜਿਹਾ ਗ੍ਰਾਈਂਡ ਕਰਾਂਗੇ। ਹਾਂਜੀ, ਦੇਖੋ ਹੁਣ ਅੱਧ ਭੁੱਜੀ ਜੀ ਸਾਡੀ ਜਿਹੜੀ ਮੂੰਗਫਲੀ ਤਿਆਰ ਹੋ ਗਈ ਤੇ ਆਪਾਂ ਨੇ ਗੈਸ ਨੂੰ ਬੰਦ ਕਰਤਾ। ਹੁਣ ਉਹਨੂੰ ਆਪਾਂ 2 ਕੁ ਮਿੰਟ ਐਸੇ ਤਰ੍ਹਾਂ ਭੁੰਨ ਕੇ ਇੱਕ ਪਲੇਟ ਦੇ ਵਿੱਚ ਕੱਢਤਾ। ਕੜਾਹੀ ਸਾਡੀ ਗਰਮ ਹੈ, ਇਹਦੇ ਵਿੱਚ ਅਸੀਂ ਇੱਕ ਕੜਛੀ ਜਿਹੜੀ ਪਾਈ ਹੈ, ਛੋਟੀ ਕੜਛੀ ਘਿਓ ਦੀ ਪਾਈ ਗਗਨ ਦੀ, ਤੇ ਇੱਕ ਚਮਚ ਪਾਇਆ ਅਸੀਂ ਜੀਰੇ ਦਾ। ਜੀਰਾ ਅਸੀਂ ਛੋਟਾ ਚਮਚ ਪਾਇਆ। ਦੇਖੋ ਜੀਰਾ ਸਾਡਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਨਾਲ ਅਸੀਂ 3-4 ਹਰੀ ਮਿਰਚਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਪਾਤਾ ਤੇ ਨਾਲ ਹੀ ਪਾਇਆ ਆਪਣੇ ਛੋਟੇ ਪੀਸਾਂ ਦੇ ਵਿੱਚ ਕੱਟਿਆ ਹੋਇਆ ਅਦਰਕ। ਇਹਦੇ ਵਿੱਚ ਆਪਾਂ ਪਿਆਜ਼, ਲਸਣ ਆਪਾਂ ਨੇ ਇੱਦਾਂ ਦੀ ਕੋਈ ਚੀਜ਼ ਨਹੀਂ ਪਾਉਣੀ।
ਇਹ ਜਿਹੜੀ ਸਬਜ਼ੀ ਜ਼ਿਆਦਾਤਰ ਵਰਤ ਵਾਲਿਆਂ ਵਾਸਤੇ ਹੁੰਦੀ ਹੈ ਇਹ। ਤੇ ਆਪਾਂ ਇਹਦੇ ਵਿੱਚ ਲਸਣ ਤੇ ਪਿਆਜ਼ ਜਿਹੜੇ ਆਪਾਂ ਉਹ ਨਹੀਂ ਪਾਣੇ, ਤੇ ਹੋਰ ਜਿਹੜਾ ਆਪਾਂ ਅਦਰਕ, ਹਰੀ ਮਿਰਚ, ਜੀਰਾ, ਉਹਦਾ ਹੀ ਆਪਾਂ ਇਹਨੂੰ ਤੜਕਾ ਲਾ ਸਕਦੇ ਹਾਂ। ਤੇ ਹੁਣ ਅਸੀਂ 5-7 ਪੱਤੇ ਪਾਏ ਆ ਕੜ੍ਹੀ ਪੱਤੇ ਦੇ। ਕੜ੍ਹੀ ਪੱਤੇ ਜਿਹੜੇ ਅਸੀਂ ਸਣੇ ਟਾਹਣੀ ਉਹਨੂੰ ਚੰਗੀ ਤਰ੍ਹਾਂ ਧੋ ਕੇ ਝਟਕ ਲਿਆ ਤੇ ਉਹਦਾ ਪਾਣੀ ਜਿਹੜਾ ਉਹ ਨਿਕਲ ਜਾਂਦਾ ਤੇ ਅਸੀਂ ਉਹਨੂੰ ਤੜਕੇ ਦੇ ਵਿੱਚ ਆਸਾਨੀ ਨਾਲ ਭੁੰਨ ਸਕਦੇ ਹਾਂ। ਉਹਦੇ ਵਿੱਚ ਜਿਹੜੇ ਫਿਰ ਉਹ ਪਾਣੀ ਦੇ ਛਿੱਟੇ ਨਹੀਂ ਪੈਂਦੇ। ਤੇ ਜਿਹੜਾ ਹੁਣ ਸਾਡਾ ਜੀਰਾ ਉਹ ਪੂਰੀ ਤਰ੍ਹਾਂ ਭੁੰਨ ਹੋ ਗਿਆ ਤੇ ਉਹਦੇ ਵਿੱਚ ਆਪਾਂ ਨੇ ਆਲੂਆਂ ਨੂੰ ਪੂਰੀ ਤਰ੍ਹਾਂ ਛਿੱਲ ਕੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ। ਕੱਟ ਕੇ ਆਪਾਂ ਨੇ ਉਹਨੂੰ ਜੀਰੇ ਦੇ ਵਿੱਚ ਮਿਕਸ ਕਰਤਾ। ਦੇਖੋ, ਦੇਖਣ ਦੇ ਵਿੱਚ ਜਿਹੜੀ ਸਬਜ਼ੀ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਸਵਾਦ ਤਿਆਰ ਹੁੰਦੀ ਹੈ। ਇਹਨੂੰ ਆਪਾਂ ਆਮ ਘਰ ਦੇ ਵਿੱਚ ਹਰ ਰੋਜ਼ ਵੀ ਨਾਸ਼ਤੇ ਦੇ ਵਿੱਚ ਬਣਾ ਸਕਦੇ ਹਾਂ। ਤੇ ਅੱਧਾ ਚਮਚ ਪਾਇਆ ਅਸੀਂ ਲੋੜ ਅਨੁਸਾਰ ਨਮਕ ਦਾ। ਨਮਕ ਆਪਾਂ ਲੋੜ ਅਨੁਸਾਰ ਹੀ ਪਾਉਣਾ ਹੈ। ਤੇ ਆਪਾਂ ਆਲੂਆਂ ਦੇ ਵਿੱਚ ਨਮਕ ਨੂੰ ਮਿਕਸ ਕਰ ਦੇਵਾਂਗੇ। ਪੂਰੀ ਤਰ੍ਹਾਂ ਆਪਾਂ ਨੇ ਇਹਨੂੰ ਹਿਲਾ ਦੇਣਾ ਤਾਂ ਕਿ ਜਿਹੜਾ ਨਮਕ ਆ ਉਹ ਆਲੂਆਂ ਦੇ ਵਿੱਚ ਰਸ ਜਾਵੇ। ਦੇਖੋ, ਇਹ ਸਬਜ਼ੀ ਜਿਹੜੀ ਅਸੀਂ 5 ਮਿੰਟ ਦੇ ਵਿੱਚ ਤਿਆਰ ਕਰ ਲਈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਮਿਕਸ ਕਰਨੀਆਂ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਜਾਣੀ ਹੈ। 2 ਮਿੰਟ ਆਪਾਂ ਨੇ ਇਹਨੂੰ ਢੱਕ ਕੇ ਸੇਕ ਲਵਾ ਲਿਆ ਤਾਂ ਕਿ ਜਿਹੜਾ ਨਮਕ ਉਹ ਆਲੂਆਂ ਦੇ ਵਿੱਚ ਪੂਰੀ ਤਰ੍ਹਾਂ ਰਸ ਜਾਵੇ। ਹਾਂਜੀ, ਦੇਖੋ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ, ਕਿਉਂਕਿ ਆਲੂ ਆ ਜਿਹੜੇ ਉਹ ਪਹਿਲਾਂ ਆਪਾਂ ਨੇ ਉਬਾਲੇ ਹੋਏ ਆ ਤੇ ਆਪਾਂ ਨੇ ਹੁਣ ਉਹਦੇ ਵਿੱਚ ਨੂਣ ਮਿਰਚ ਆਪਾਂ ਨੇ ਮਿਕਸ ਕਰਿਆ। ਤੇ ਇੱਕ ਬੜਾ ਚਮਚ ਆਪਾਂ ਨੇ ਪਾਇਆ ਮੂੰਗਫਲੀ ਦੀ ਗਿਰੀ ਦਾ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਉਹਨਾਂ ਨੂੰ ਆਪਾਂ ਨੇ ਆਲੂਆਂ ਦੇ ਵਿੱਚ ਮਿਕਸ ਕਰ ਦੇਣਾ। ਇਹਦੇ ਨਾਲ ਜਿਹੜੀ ਸਬਜ਼ੀ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਇਹ ਹੈਲਦੀ ਵੀ ਹੁੰਦੀ ਹੈ ਤੇ ਖਾਣ ਵਿੱਚ ਟੇਸਟ ਨੂੰ ਵੀ ਵਧਾਉਂਦੀ ਹੈ। ਹਾਂਜੀ, ਹੁਣ ਆਪਾਂ 2 ਕੁ ਮਿੰਟ ਆਪਾਂ ਸੇਕ ਲਗਵਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇੱਕ ਅਸੀਂ ਨਿੰਬੂ ਲਿਆ, ਉਹਨੂੰ ਆਪਾਂ ਨੇ ਨਿਚੋੜ ਲਿਆ, ਉਹਦਾ ਜਿਹੜਾ ਰਸ ਆ ਆਪਾਂ ਨੇ ਇੱਕ ਪੂਰੇ ਨਿੰਬੂ ਦਾ ਰਸ ਜਿਹੜਾ ਉਹ ਵਿੱਚ ਪਾ ਦਿੱਤਾ।
ਕਾਲੀ ਮਿਰਚ ਤੇ ਨਿੰਬੂ ਦੇ ਰਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ, ਤਾਂ ਕਿ ਜਿਹੜੀ ਨਿੰਬੂ ਪਾਉਣ ਦੇ ਨਾਲ ਸਾਡੀ ਜਿਹੜੀ ਸਬਜ਼ੀ ਆ, ਉਹ ਬਣ ਕੇ ਬਹੁਤ ਹੀ ਚਟਪਟੀ ਤਿਆਰ ਹੋਊਗੀ। ਆਪਾਂ ਇਹਨੂੰ ਰੋਟੀ ਜਾਂ ਪਰੌਂਠੀ ਦੇ ਨਾਲ ਵੀ ਖਾ ਸਕਦੇ ਹਾਂ ਤੇ ਇਹ ਵਰਤ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਇਹਨੂੰ ਬਣਾ ਸਕਦੇ ਹਾਂ। ਹਾਂਜੀ, ਹੁਣ ਅਸੀਂ 2 ਕੁ ਮਿੰਟ ਸੇਕ ਲਗਵਾ ਲਿਆ। ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਗੈਸ ਨੂੰ ਆਪਾਂ ਨੇ ਬੰਦ ਕਰਤਾ ਤੇ ਆਪਾਂ ਇਹਨੂੰ ਹਿਲਾ ਦੇਵਾਂਗੇ, ਤਾਂ ਕਿ ਜਿਹੜੇ ਨੂਣ ਮਿਰਚ ਆਪਾਂ ਨੇ ਪਾਏ ਆ ਤੇ ਉਹ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਦੇਖੋ, ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਸਾਰੇ ਇੱਕ ਇੱਕ ਆਲੂ ਜਿਹੜਾ ਉਹ ਕੱਲਾ ਕੱਲਾ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾਵਾਂਗੇ ਤੇ ਦੇਖੋ, ਜਿਹੜੀ ਸਾਡੀ ਸਬਜ਼ੀ ਆ ਬਣ ਕੇ ਤਿਆਰ ਹੋ ਗਈ। ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ, ਖਾਣ ਵਿੱਚ ਵੀ ਬਹੁਤ ਸਵਾਦ ਹੋਊਗੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਇਹ ਜਿਹੜੀ ਸਬਜ਼ੀ ਹੈ ਸਾਡੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ 'ਚ ਤਿਆਰ ਕਰ ਸਕਦੇ ਹਾਂ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।